ਇਹਨੂੰ ਸੋਨੂ ਵੀ ਕਹਿੰਦੇ ਆ, ਇਹਨੂੰ ਗੁੱਜਰ ਵੀ ਕਹਿੰਦੇ ਆ। ਇਹਦਾ ਦਰੀਏਵਾਲ ਪਿੰਡ ਹੈ ਟਿੱਬੇ ਦੇ ਲਾਗੇ ਕਰਕੇ ਇਹ ਹੈ ਸੋਨੂ ਗੁੱਜਰ ਟਿੱਬੇ ਵਾਲਾ।
ਆਓ ਟਿੱਬੇ ਵਾਲਾ ਕਹਿੰਦੇ ਸੁਲਤਾਨਪੁਰ ਲੋਧੀ ਦੇ ਇਲਾਕੇ ਦਾ, ਬਾਬੇ ਨਾਨਕ ਜੀ ਦੀ ਕਹਿੰਦੇ ਪਾਵਨ ਤੇ ਪਵਿੱਤਰ ਧਰਤੀ ਹੈ। ਐ ਕਹਿੰਦੇ ਇਹ ਪੀਰ ਵਲੈਤ ਸ਼ਾਹ ਦੇ ਪਿੰਡ ਦਾ ਨਾ ਹੋਈ, ਇਹਦਾ ਸਰਦੂਲਗੜ੍ਹ ਦੇ ਨੇੜੇ ਇਹਦਾ ਫੱਕਰ ਝੰਡਾ ਪਿੰਡ ਹੈ। ਮੈਂ ਪਹਿਲੇ ਬੱਚੇ ਦੇ ਵਿੱਚ ਵੀ ਗੱਲ ਕੀਤੀ, ਇਹ ਕਹਿੰਦਾ ਉਹੀ ਮੇਰਾ ਘਰ ਹੈ, ਉਹੀ ਮੇਰੀ ਰਸੋਈ ਹੈ, ਉਹੀ ਮੇਰਾ ਬੈੱਡਰੂਮ ਹੈ, ਪਰ ਇਹਨੇ ਸੁੱਖਾਂ ਦਾ ਟੰਬਾ ਫੜ।
ਮੈਦਾਨ ਦੇ ਵਿੱਚ ਦੇਖਦੇ ਅਗਲੀ ਰੇਡ ਪਾਉਣ ਦੇ ਵਾਸਤੇ ਹਲਕੇ ਹਲਕੇ ਕਦਮਾਂ ਦੇ ਨਾਲ ਫੱਕਰ ਝੰਡੇ ਵਾਲਾ ਤਿਆਰ ਬਰ ਤਿਆਰ ਹੈ। ਔਰ ਨਾਲ ਦੇਖਦੇ ਵੀ ਚੱਕ ਸਾਬੂ ਵਾਲਾ ਵੀ ਨੌਜਵਾਨ ਛੋਟਾ ਸੋਹਣ ਮੰਨੇ ਪਰਮੰਨੇ ਕਬੱਡੀ ਦੇ ਖਿਡਾਰੀ ਆ, ਬਿੱਲੀ ਵਰਗੇ ਫੁੱਲੇ ਵਰਗੇ ਕਿਹੜਾ ਜੱਫਾ ਲਾਵੇਗਾ? ਸੋਨੀ, ਸੋਨੀ, ਸੋਨੀ। ਆ ਮੁੰਡਾ ਕਮਾਲ ਦਾ ਜਾਫੀ, ਇਹਦੀ ਚਰਚਾ ਬੜੀ ਹੈ, ਇਹਦੀ ਫੁੱਲ ਚੜਾਈ ਆ। ਟੱਕਰ ਦੀ ਕੋਸ਼ਿਸ਼ ਕਰਦਾ, ਮਾਰ ਦਿਓ ਤਾੜੀਆਂ ਇੱਕ ਵਾਰੀ ਜ਼ੋਰਦਾਰ, ਜ਼ੋਰਦਾਰ ਤਾੜੀਆਂ ਮਾਰ ਦਿਓ। ਹੁਣ ਕਲੱਬਾਂ ਵਾਲੇ ਗੱਲਾਂ ਕਰਦੇ ਵੀ ਤੇ ਨਾਂ ਨਹੀਂ ਸੀ ਸੰਘਵਾਲ ਦਾ ਆ ਰਿਹਾ, ਤੇ ਸੁਲਤਾਨ ਕਹਿੰਦਾ ਭਾਜੀ ਜਲੰਧਰ ਦੇ ਲਾਗੇ ਸ਼ਕਤੀਮਾਨ ਦਾ ਪਿੰਡ ਹੈ ਜਿਹੜਾ, ਉਹਦਾ ਨਾਮ ਕੀ ਹੈ? ਕਹਿੰਦੇ ਸੰਘਵਾਲ। ਪਿੰਡਾਂ ਦੇ ਨਾਮਾਂ ਦੇ ਨਾਲ ਜੁੜੇ ਹੋਏ ਖਿਡਾਰੀਆਂ ਦੇ ਨਾਮ ਆ ਦੁਨੀਆ ਤੇ ਪ੍ਰਸਿੱਧੀ ਵੱਡੀ। ਲਓ ਰੇਡ ਮੈਦਾਨ ਦੇ ਵਿੱਚ ਪਾਉਣ ਦੇ ਵਾਸਤੇ ਵਧਦਾ ਹੋਇਆ ਹਲਕੇ ਹਲਕੇ ਕਦਮਾਂ ਦੇ ਨਾਲ। ਦੇਖਦੇ ਵੀ ਸ਼ਰਮਾ ਵੀ ਬੜਾ ਕਮਾਲ ਦਾ ਕਬੱਡੀ ਖਿਡਾਰੀ। ਅਗਲੀ ਕਬੱਡੀ ਸ਼ਾਹਕੋਟ ਲਾਈਨ ਸ਼ਗਨ ਸਿੱਧੂ, ਗੁਰਵਿੰਦਰ ਚਹਿਲ ਤੇ ਲਾਡੀ ਸਿੱਧੂ ਉਹਨਾਂ ਵੱਲੋਂ। ਹਾਂਜੀ ਬਿੱਲਾ ਜੀ।
ਲਾਡੀ ਸਿੱਧੂ ਜੀ ਦੇ ਨਾਲ ਆ ਹੈਪੀ ਕੈਲਗਰੀ ਇਸ ਬਿੱਲੀ ਦੇ ਲਈ ਮੜਾ ਮਾਸਕਰ ਭੇਜਦੇ ਆ, ਇਹ ਖਿਡਾਰੀ ਤੱਕ ਭੇਜ ਦਿਓ ਜੀ, ਜਾਂ ਤੇ ਇਧਰ ਬਾਈ ਸਾਡੇ ਅੰਬੇ ਨੂੰ ਫੜਾ ਦਿਓ। ਲਾਈਲੀ ਸਾਈਡ ਆ, ਵੇਖੋ ਇਹ ਮੁੰਡਾ ਸੋਨੀਆ ਫੱਕਰ ਝੰਡੇ ਵਾਲਾ ਹੈ। ਆਦੇ ਟਾਈਮ ਛਾਇਆ ਹੋਇਆ ਹੈ। ਫੁੱਲ ਵਾਲੀ ਛਿੰਦਰੀ ਤੋਂ ਬਾਅਦ ਸਭ ਤੋਂ ਘੱਟ ਹਾਈਟ ਦੇ ਵਿੱਚ ਇਹ ਮੁੰਡੇ ਨੇ ਸਿਰਾ ਲਾਇਆ ਹੋਇਆ ਹੈ। ਸਜਣੀਏ ਕਰਮਾਂ ਨਾਲ ਮਿਲਦੇ ਨਹੀਂ, ਸਾਡੇ ਜੇ ਸੱਜਣ ਸਜਣੀਏ ਕਰਮਾਂ ਨਾਲ ਮਿਲਦੇ ਨਹੀਂ। ਆਹ ਵੇਖਦੇ ਵੀ ਅਗਲੀ ਕਬੱਡੀ ਹੁਣ ਬੜੇ ਪਿੰਡੀਆ ਆਹ ਜੀਓ ਸੋਹਣਿਆ ਆ ਘੱਟ ਵਿੱਚ ਵਿੱਚ ਸਿਰਾ ਲਾਉਂਦਾ, ਜਿੱਥੇ ਜਾਂਦਾ ਮੇਲਾ ਲੁੱਟਦਾ। ਨੌਜਵਾਨ ਗੱਭਰੂ ਫੱਕਰ ਝੰਡੇ ਵਾਲਾ ਹੁਣ ਸੋਨੀ ਸਿਰਾ ਲਾਉਣ ਲੱਗਿਆ, ਚੀਕਾਂ ਕਲਕਾਰੀਆਂ, ਆਹ ਨੰਬਰ ਤਾੜੀਆਂ ਵਾਲਾ ਹੋ ਗਿਆ ਮੁੰਡਾ ਸੋਨੀ ਫੱਕਰ ਝੰਡੇ ਵਾਲਾ।
ਇਹ ਫੱਕਰ ਝੰਡੇ ਵਾਲਾ ਉਥੋਂ ਦਾ ਬਿੰਦੀ ਤਗੜਾ ਹੋਇਆ ਸੋਨੀ, ਸੋਨੀ ਕਮਾਲ ਦਾ ਕਬੱਡੀ ਖਿਡਾਰੀ।
ਆਓ ਕੀ ਬਾਤ ਹੈ।